ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ।
ਇੱਧਰ ਤਾਂ ਕੱਢਾਂਗੇ ਬਾਹਰ ਲੰਮੀ ਬਹਿਣ ਨੂੰ, ਹੁਣ ਕਿਹੜਾ ਹੈਗਾ।
ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵਹਿੜ ਸੇਲ ਲਈ ਲੈ ਕੇ ਆਏ ਜੀ, ਤੇ ਜਿਸ ਪਿੰਡ 'ਚੋਂ ਬਈ ਵੀਡੀਓ ਬਣਾ ਰਹੇ ਆ, ਪਿੰਡ ਬੁਰਜ ਰਾਜਗੜ੍ਹ, ਜ਼ਿਲ੍ਹਾ ਬਠਿੰਡਾ, ਤਹਿਸੀਲ ਤਪਾ, ਨੇੜੇ ਪਿੰਡ ਬਈ ਸਲਾਬਤਪੁਰਾ, ਜੰਗੀਆਣਾ, ਭਾਈ ਰੂਪਾ ਤੇ ਭਗਤਾ ਭਾਈ ਕਾ ਵੀ ਨੇੜੇ ਰਹਿ ਜਾਂਦਾ, ਭਦੌੜ ਪਿੰਡ ਵੀ ਨੇੜੇ ਰਹਿ ਜਾਂਦਾ। ਜੇ ਮੰਨ ਕੇ ਚੱਲੋ ਬਈ ਬਰਨਾਲੇ ਤੋਂ ਬਾਜੇ ਖਾਨੇ ਨੂੰ ਜਾਣਾ ਹੋਵੇ, ਉਹ ਰੋਡ ਦੇ ਬਿਲਕੁਲ ਉੱਪਰ ਪਿੰਡ ਪੈਂਦਾ ਬਈ ਬੁਰਜ ਰਾਜਗੜ੍ਹ, ਰਾਜਗੜ੍ਹ ਵੀ ਕਹਿੰਦੇ ਆ ਨਾ ਬਈ। ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ ਦਿਓ ਟਹਿਣੀ ਸਾਹਿਬ।
8195504241 ਜੀ।
ਠੀਕ ਹੈ ਬਾਈ। ਬਾਈ ਜਿਹੜੀ ਇਹ ਬੈੜ ਦੇ ਨੇ, ਕਿਹੜਾ ਸੂਆ ਸੂਈ ਆ,
ਇਹ ਪਹਿਲਾ ਸੂਆ ਸੂਈ ਹੈ ਜੀ ਬੱਚੀ।
ਕਦੋਂ ਸੂਈ ਆ ਬਾਈ?
ਇਹ ਤੜਕੇ 5 ਵਜੇ ਸੂਈ ਹੈ ਜੀ। ਜੇਰ ਜੂਰ ਪੈ ਗਈ, ਜੇਰ ਉਹ ਪਈ ਲੈ ਲਿਆਈ ਤੱਕ।
ਸਵੇਰੇ 5 ਵਜੇ। ਬੱਚਾ ਕੀ ਦੇਤਾ ਬਾਈ?
ਬੱਚਾ ਜੀ।
ਬੱਚਾ ਦੇਤਾ। ਜੇਰ ਪੈ ਗਈ ਹੈ, ਜੇਰ ਆ ਪਈ ਆ ਬਾਈ, ਬੱਠਲ 'ਚ ਪਈ ਆ, ਦਿਖਾ ਨਿਆ ਲਓ, ਜੇਰ ਓਕੇ ਆ ਹਨਾ।
ਹਾਂ, ਜੇਰ ਤਾਂ ਵੀ ਬੱਠਲ 'ਚ ਰੱਖੀ ਬੈਠੇ। ਹਾਂ, ਜੇਰ ਤਾਂ ਓਕੇ ਹੈ ਜੀ।
ਤੇ ਕਿੰਨਾ ਬੋਲਾ ਕੱਢਿਆ ਫਿਰ ਇਹਦਾ?
ਬੋਲਾ ਤਾਂ ਚਲੋ ਕਿਲੋ ਕੁ ਚੋਇਆ ਸੀ ਡਾਕਟਰ, ਮੈਂ ਤੈਨੂੰ ਕਹਦਿਆਂ ਆਪਾਂ ਝੂਠ ਮਾਰ ਕੇ ਨਹੀਂ ਵੇਚਣਾ ਕਹਿੰਦੇ। ਹਾਂ, ਇਹਦਾ ਮੈਂ ਕਿਹਾ ਚੱਲ ਹੁਣ ਬੱਚਾ ਨਾਲੇ ਤਾਂ ਚੰਗਾਤਾ ਸੀ ਥੋੜਾ ਜਿਹਾ।
ਕਿਲੋ। ਠੀਕ ਆ।
ਹਾਂ, ਚਵਾਈ ਇੱਕ ਨੰਬਰ ਆ ਬੈਠ ਦੀ ਜਮਾ।
ਚਵਾਈ ਚੁਈ ਕਿਵੇਂ ਆ? ਠੀਕ ਆ ਬਾਈ, ਠੀਕ ਆ।
ਥਾਣ ਲਈ ਬਾਈ ਬੜਾ ਚੰਗਾ ਲੱਗਿਆ ਜਿਵੇਂ ਪਲੂਣ ਬੱਚੀ ਆ।
ਥਾਣ ਲੇਵਾ ਬਾਹਲਾ ਚੰਗਾ। ਠੀਕ ਆ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਯਾਰ?
ਦੁੱਧ ਮੇਰੇ ਹਿਸਾਬ ਨਾਲ ਡਾਕਟਰ ਦੇ ਦੂ 20 ਕਿਲੋ ਬੱਚੀ ਯਾਰ। ਹਾਂ, ਲੈ ਭਾਂਡਾ ਬਾਹਲਾ ਬੱਚੀ ਦਾ ਥੱਲੇ ਲੈ।
ਫੁੱਲ ਕੱਦ ਸਮੀ ਪਲੀ ਆ, ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ। ਖੋਲ ਦੇ ਬਈ, ਤੋਰ ਕੇ ਦਿਖਾ ਦਈਏ। ਨਾੜਾ ਨੂੜਾ ਲੇਵੇ ਤੇ ਬਹੁਤ ਆ, ਨੇੜੋਂ ਚੈੱਕ ਕਰਵਾਵਾਂਗੇ। ਪਿਛਾਂ ਤੋਂ ਆਰਡਰ ਦੇਖੋ ਬਈ, ਬੜਾ ਚੰਗਾ ਆਰਡਰ ਹੈ ਕਰਮ ਵਾਲੀ ਦਾ। ਕਿਆ ਬਾਤ ਆ, ਆਰਡਰ ਬਹੁਤ ਚੰਗਾ ਯਾਰ ਹਨਾ।
ਮੈਂ ਕਹਿੰਦਾ ਜੀ ਆਂਤੀ ਨਹੀਂ ਕੋਈ।
ਉੱਤੋਂ ਵੀ ਲੈ ਬਈ ਪੱਧਰ ਪੁੱਧਰ ਚੰਗੀ ਆ, ਸਨੱਖੀ ਆ।
ਹਾਂ ਹਾਂ, ਆਂਤੀ ਨਹੀਂ ਕੋਈ।
ਤੇ ਬਾਕੀ ਤੋਰਾ ਤਾਰਾ ਦਿਖਾਉਂਦੇ, ਫੇਸ ਬੜਾ ਚੰਗਾ ਕਰਮ ਵਾਲੀ ਦਾ, ਸੂਈ ਸਵਾਈ ਆ, ਜੇਰ ਵੀ ਬਾਈ ਬੱਠਲ 'ਚ ਰੱਖੀ ਬੈਠਾ, ਬੱਚਾ ਵੀ ਬਾਈ ਬੱਚਾ ਮਗਰ।
ਹਾਂ, ਜੇਰ ਤਾਂ ਓਕੇ ਆ ਜੀ।
ਤੋਰਾ ਤਾਰਾ ਦੇਖੋ ਲੈ, ਤੋਰਾ ਤਾਰਾ ਬੜਾ ਚੰਗਾ ਹਨਾ।
ਮੈਂ ਕਹਿੰਦਾ ਕਿਸੇ ਪਾਸੇ ਜੀ ਖੁੰਝ ਕੋਈ ਨਹੀਂ ਬੱਚੀ।
ਬਾਕੀ ਬਰੀਡ ਇੰਨੀ ਕਿ ਚੰਗੀ ਆ, ਗਰਮੀ ਬਿਲਕੁਲ ਨਹੀਂ ਮੰਨਦੀ, ਤੇ ਫੈਂਟ ਆ ਜਿਹੜੀ ਕਰਮ ਵਾਲੀ ਦੀ ਚੰਗੀ ਆ।
ਹਾਂ ਜੀ, ਨਾ
ਲੈ ਤੋਰਾ ਤਾਰਾ ਦੇਖੋ ਬਈ, ਕਮਾਲ ਆ।
ਠੰਡੀ ਵੀ ਡਾਕਟਰ ਉਹ ਬਹੁਤ ਆ। ਉਹ ਚੱਲ ਮਾੜਾ ਮੋਟਾ ਪਲੂਣ ਕਰਕੇ ਤਾਂ ਪਸ਼ੂ ਨੇ ਕਰਨਾ ਹੀ ਆ।
ਸਹੀ ਗੱਲ ਆ ਬਈ।
ਹਾਂ, ਤੂੰ ਥਣ ਥੁਣ ਬਹੁਤ ਚੰਗਾ ਲੱਗਿਆ ਬੱਚੀ ਦਾ।
ਤੇ ਠੰਡੀ ਠੁੰਡੀ ਬਾਈ ਕਹਿੰਦਾ ਪੂਰੀ ਆ, ਚਵਾਈ ਚੂਈ ਬਾਈ ਕਹਿੰਦਾ ਓਕੇ ਆ ਹਨਾ, ਸੂਈ ਸਵਾਈ ਆ, ਕਿਸੇ ਪਾਸਿਓਂ ਬਾਈ ਕਹਿੰਦਾ ਕੋਈ ਘਾਟ ਨਹੀਂ। ਤੇ ਬਾਕੀ ਜਿਹੜੀਆਂ ਧਾਰਾਂ ਮਾਰ ਕੇ ਬਾਈ ਕਹਿੰਦਾ ਦਿਖਾ ਦਿੰਦੇ, ਕੋਈ ਚੱਕਰ ਹੀ ਨਹੀਂ।
ਉਹ ਖਿੱਚ ਲੈ
ਤੋਰਾ ਧਾਰਾ ਵੀ ਚੰਗਾ ਕਮਾਲ ਦਾ, ਮੁੱਠੀ ਵਾਲਾ ਥਣ, ਅੱਗੇ ਪਿੱਛੇ ਦਾ ਲੇਵਾ ਬਾਈ ਨੇੜ ਤੋਂ ਚੈੱਕ ਕਰਵਾਉਂਦੇ ਆ। ਨਾੜਾਂ ਨੂੜਾਂ ਫੁੱਲ ਚੰਗੀਆਂ ਨੇ ਲੇਵੇ ਤੇ। ਲੈ ਲੈ ਕਿਆ ਬਾਤ ਆ ਬਾਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਲੇਵੇ ਤੇ ਫੁੱਲ ਆ। ਦੇਖੋ ਬਾਈ, ਵੱਡੀ ਨਾੜ ਦੁੱਧ ਵਾਲੀ ਬਹੁਤ ਚੰਗੀ ਆ। ਦੁੱਧ ਬਾਈ ਨੇ ਦੱਸਿਆ ਵੀ ਚੰਗਾ ਪਾ ਦੂ, ਚੰਗੇ ਬੋਲੇ ਤੋਂ ਕਰਮ ਵਾਲੀ ਸਟਾਰਟ ਹੋਈ ਆ।
ਡਾਕਟਰ, ਜਿਹੜੇ ਹਿਸਾਬ ਨਾਲ ਪਲੂਣ ਬੱਚੀ ਆ, ਲੇਵਾ ਬਹੁਤ ਕੱਢਿਆ।
ਸਹੀ ਗੱਲ ਆ ਬਾਈ। ਲੈ ਬਾਈ ਚਵਾਈ ਚੈੱਕ ਕਰੋ, ਚਵਾਈ ਬੜੀ ਚੰਗੀ ਆ ਨਾ, ਚੋਣ ਬਹੁਤ ਚੰਗਾ।
ਮੈਂ ਕਹਿੰਦਾ ਜੀ ਬੜਾ ਚੰਗਾ ਚੋਣ ਲੱਗਿਆ।
ਸਹੀ ਗੱਲ ਆ, ਚਵਾਈ ਸਹੀ ਗੱਲ ਆ, ਸਹੀ ਗੱਲ ਆ ਬਾਈ, ਸਹੀ ਗੱਲ ਆ।
ਜਿਹੜੇ ਹਿਸਾਬ ਨਾਲ ਪਲੂਣ ਬੱਚੀ ਆ ਨਾ, ਬੜਾ ਥਣ ਮੋਟਾ ਲੱਗਿਆ।
ਜਿਵੇਂ ਮਰਜ਼ੀ ਲੈ ਧਾਰਾ ਮਾਰੀ ਚੱਲ, ਕਿਆ ਬਾਤ ਆ।
ਹੂੰ
ਚਵਾਈ ਚੁਈ ਇੱਕ ਨੰਬਰ ਆ, ਕੱਲਾ ਕੱਲਾ ਥਣ ਲੈ, ਚੂਣ ਬੜਾ ਚੰਗਾ ਕਰਮ ਵਾਲੀ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਨਾਲੇ ਬਾਈ ਨੇ ਕਦੇ ਧਾਰ ਚੋਈ ਨਹੀਂ ਹਨਾ ਬਾਈ?
ਨਾ ਨਾ, ਇਹ ਤਾਂ ਪਹਿਲੇ ਦਿਨ ਹੀ ਬਹਾਇਆ ਥੱਲੇ, ਮੈਂ ਕਿਹਾ ਸਿੱਖ ਜੂਗਾ।
ਸਿੱਖ ਜੂਗਾ। ਠੀਕ ਆ ਬਾਈ, ਨਾੜਾਂ ਨੂੜਾਂ ਫੁੱਲ ਚੰਗੇ। ਬਸ ਕਰੋ ਬਾਈ।
ਦੇਖੋ ਬਾਈ, ਲੇਵਾ ਕਮਾਲ ਦਾ ਹੈਗਾ, ਅਡਰ ਉਡਰ ਬਹੁਤ ਚੰਗਾ, ਨਾੜਾਂ ਨੂੜਾਂ ਫੁੱਲ ਚੰਗੀਆਂ ਨੇ। ਤੇ ਮੁੱਲ ਕੀ ਆ ਬਾਈ ਜਾਇਜ਼ ਜਰਾ?
ਮੁੱਲ ਜੀ ਕਿੰਨਾ ਮਰਜ਼ੀ ਕਰਾ ਲੈ, 70,000 ਦੀ ਬੈੜ ਦੇ ਦਿਆਂਗੇ।
ਮਾਣ ਤਾਨ ਹੋ ਜੂ?
ਹਾਂ, ਮਾਣ ਤਾਨ ਹੋ ਜੂ, ਲੇਵੇ ਦੇ ਹਿਸਾਬ ਨਾਲ 70,000 ਦੀ ਬੈੜ ਦੇ ਦਿਆਂਗੇ।
ਠੀਕ ਆ ਬਾਈ। ਮੁੱਲ ਕਰਾਉਣਾ ਜਿਹੜਾ ਮਰਜ਼ੀ ਕਰਾ ਲਓ ਬਾਈ, 70,000 ਦੀ ਵੈੜ ਦੇ ਦਿਆਂਗੇ। ਅਡਰ ਕਮਾਲ ਦਾ ਬਾਈ, ਸੂਈ ਸਵਾਈ ਆ, ਮੁੱਲ 70,000, ਮਾਣ ਤਾਨ ਜ਼ਰੂਰ ਹੋ ਜੂ। ਕਿਸੇ ਵੀਰ ਨੂੰ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।